ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੋਲੋ ਨਾ ਸਾਰੇ।
ਪਿੰਡ ਲੱਖੇ ਤੋਂ ਜੋ ਕਿ ਬਾਬਾ ਜੀ ਗੁਰੂ ਘਰ ਦੀ ਡਿਊਟੀ ਕਰ ਰਹੇ, ਗੁਰੂ ਘਰ ਦੇ ਵਜ਼ੀਰ ਹਨ। ਉਹ ਵੀ ਬਹੁਤ ਬੱਚਿਆਂ ਤੇ ਮਿਹਨਤ ਕਰਦੇ ਨੇ, ਬਹੁਤ ਹੀ ਬੱਚੇ ਉਹਨਾਂ ਨੇ ਜੋੜੇ ਹਨ, ਗੁਰਬਾਣੀ ਦੇ ਨਾਲ ਜੋੜੇ ਹਨ। ਉਹਨਾਂ ਦੇ ਕੁਝ ਬੱਚੇ ਇਸ ਗੁਰਬਾਣੀ ਕੰਠ ਵਿੱਚ ਭਾਗ ਲਿਆ ਉਹਨਾਂ ਨੇ। ਉਹਨਾਂ ਦੇ ਵਿੱਚੋਂ ਇੱਕ ਬੱਚਾ 5-4 ਮਿੰਟ ਜਿੰਨਾ ਚਿਰ ਰਿਜ਼ਲਟ ਬਣ ਰਿਹਾ, ਉਹਨਾਂ ਚਿਰ ਆਪ ਜੀ ਦੇ ਅੱਗੇ ਕਵੀਸ਼ਰੀ ਪੇਸ਼ ਕਰੇਗਾ। ਆਪ ਜੀ ਨੇ ਪਿਆਰ ਸਹਿਤ ਸਰਵਣ ਕਰਨੀ ਜੀ। ਪਿੰਡ ਲੱਖੇ ਤੋਂ ਛੋਟਾ ਜਿਹਾ ਬੱਚਾ ਹੈਗਾ ਜੀ।
ਜਿਹੜੇ ਅੰਦਰੋਂ ਅੰਦਰ ਹੋਣ ਸੱਚੇ, ਨਹੀਂ ਕਿਸੇ ਤੋਂ ਹਰਨ ਤੇ ਡਰਨ ਵਾਲੇ, ਤਵਾਰੀਖ ਦੇ ਵਿੱਚ ਮਿਸਾਲ ਬਣ ਗਏ ਹੱਕ ਸੱਚ ਤੇ ਧਰਮ ਲਈ ਮਰਨ ਵਾਲੇ। ਉਹਨਾਂ ਸਾਹਮਣੇ ਮੌਤ ਵੀ ਕੰਬਦੀ ਆ। ਉਹ ਜਿਹੜੇ ਸੀਸ ਨੂੰ ਤਲੀ ਤੇ ਧਰਨ ਵਾਲੇ, ਸਦਾ ਜੱਗ ਦੇ ਉੱਤੇ ਦਰਬਾਰ ਸਿੰਘਾ ਅਮਰ ਹੋਣ ਕੁਰਬਾਨੀਆਂ ਕਰਨ ਵਾਲੇ, ਅਮਰ ਹੋਣ ਕੁਰਬਾਨੀਆਂ ਕਰਨ ਵਾਲੇ। ਧੋਖੇ ਨਾਲ ਜੋ ਹਾਕਮ ਬਣਿਆ, ਹੁਕਮ ਚਲਾਉਂਦਾ ਤੱਕ ਲਿਆ, ਇੱਜ਼ਤ ਜਾਨੋਂ ਬਚਾਉਣ ਵਾਸਤੇ ਕਈਆਂ ਮੋਹਰਾਂ ਫੱਕ ਲਿਆ। ਸਾਉਣ ਮਹੀਨਾ ਰੁਕੇ ਬੋਲਣੋਂ ਪੈਲ ਪਲਾ ਦੀ ਮੋਰਾਂ ਨੇ, ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ, ਬਈ ਕਰੀ ਤਲਾਸ਼ੀ ਚੋਰਾਂ ਨੇ। ਬਨਾਰਸ ਦੀ ਜੇਲ੍ਹ ਦੇ ਅੰਦਰ ਹੋਈਆਂ ਨੇ ਅਣਹੋਈਆਂ ਕਈ, ਦੇਸ਼ ਜਿਉਂਦਾ ਰੱਖਣ ਬਦਲੇ ਜਿੰਦਾਂ ਰੁਲ ਕੇ ਮੋਈਆਂ ਕਈ। ਹਿੱਸਾ ਸੀ ਚਾਹੇ ਹੋਰ ਕਿਸੇ ਦਾ, ਹੱਕ ਸਾਂਭ ਲਏ ਹੋਰਾਂ ਨੇ, ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ, ਬਈ ਕਰੀ ਤਲਾਸ਼ੀ ਚੋਰਾਂ ਨੇ। ਜਿਹਦਾ ਕੱਲ੍ਹ ਹੁਕਮ ਸੀ ਚੱਲਦਾ, ਨਾਲ ਹੁਕਮ ਦੇ ਡੱਕੀਓ, ਕੱਲ੍ਹ ਉਹਦੇ ਸੀ ਨੌਕਰ ਜਿਹੜੇ ਅੱਜ ਬਣੇ ਸੀ ਸ਼ੱਕੀਓ। ਸਿੱਖ ਰਾਜ ਦੀ ਘਰ ਦੀ ਖੇਤੀ ਖਾਲੀ ਕਰਦਿਆਂ ਚੋਰਾਂ ਨੇ, ਧੱਕੋ ਜੋਰੀ ਮਹਾਰਾਣੀ ਦੀ ਕਰੀ ਤਲਾਸ਼ੀ ਚੋਰਾਂ ਨੇ, ਬਈ ਕਰੀ ਤਲਾਸ਼ੀ ਚੋਰਾਂ ਨੇ। ਮਹਾਰਾਜੇ ਦੇ ਜਿਉਂਦਿਆਂ ਜਿਹੜੇ ਆਖੇ ਉਤਾਂ ਨਾ ਕਰਦੇ ਸੀ, ਈਰਖਾਵਾਦੀ ਉਸ ਰਾਣੀ ਤੋਂ ਮਨ ਮੰਨੇ ਡੰਨ ਭਰਦੇ ਸੀ। ਅੰਨ ਵੰਡਣ ਤੋਂ ਕਰ ਦਿੱਤੇ ਸੀ ਬੂਹੇ ਬੰਦ ਸਟੋਰਾਂ ਨੇ, ਧੱਕੋ ਜੋਰੀ ਮਹਾਰਾਣੀ ਦੀ।
ਕਰੀ ਤਲਾਸ਼ੀ ਚੋਰਾਂ ਨੇ ਬਈ, ਕਰੀ ਤਲਾਸ਼ੀ ਚੋਰਾਂ ਨੇ। ਪਾਂਡੋ ਪਤਨੀ ਜਿਵੇਂ ਦਰੋਪਦੀ ਚੀਰ ਲੱਥਣ ਤੇ ਰੋਈ ਸੀ, ਤਰਲੇ ਕੀਤੇ ਜਿੰਦਾ ਰਾਣੀ ਕਿਸੇ ਨੂੰ ਗੱਲ ਨਾ ਪੋਈ ਸੀ। ਹੰਸਾਂ ਦਾ ਸਰਵਰ ਦਾ ਕੰਡਾ, ਹੰਸਾਂ ਦਾ ਸਰਵਰ ਦਾ ਕੰਡਾ ਮੱਲਿਆ ਆਣ ਲੰਡੋਰਾਂ ਨੇ, ਤੱਕੋ ਜੋਰੀ ਮਹਾਰਾਣੀ ਦੀ। ਕਰੀ ਤਲਾਸ਼ੀ ਚੋਰਾਂ ਨੇ ਬਈ, ਕਰੀ ਤਲਾਸ਼ੀ ਚੋਰਾਂ ਨੇ। ਸਿੱਖ ਰਾਜ ਦੇ ਰਾਖੇ ਬੰਨਿਆਂ ਤੋੜੇ ਜਿੰਦੇ ਖਜ਼ਾਨੇ ਦੇ, ਅੰਗਰੇਜ਼ਾਂ ਨੇ ਉੱਕੇ ਨਾ ਮੰਨੇ ਵਾਅਦੇ ਪੂਰੀ ਰਾਨੇ ਦੇ। ਸਿੱਖ ਰਾਜ ਦੀ ਚੜੀ ਪਤੰਗ ਦਾ ਸਾਥ ਨਾ ਦਿੱਤਾ ਡੋਰਾਂ ਨੇ, ਤੱਕੋ ਜੋਰੀ ਮਹਾਰਾਣੀ ਦੀ। ਕਰੀ ਤਲਾਸ਼ੀ ਚੋਰਾਂ ਨੇ ਬਈ, ਕਰੀ ਤਲਾਸ਼ੀ ਚੋਰਾਂ ਨੇ। ਵਫਾਦਾਰੀ ਦਾ ਵਾਅਦਾ ਕਰਕੇ ਬਣ ਗਏ ਨਮਕ ਹਰਾਮੀ ਓ, ਆਉਣ ਵਾਲੀਆਂ ਗੱਲਾਂ ਦੱਸਦੇ ਬਣ ਕੇ ਅੰਤਰਜਾਮੀ ਓ। ਗੁੱਸੇ ਹੋ ਗਏ ਚੰਨ ਦੇ ਵੱਲੋਂ ਮੋੜੇ ਮੁੱਖ ਚਕੋਰਾਂ ਨੇ, ਤੱਕੋ ਜੋਰੀ ਮਹਾਰਾਣੀ ਦੀ। ਕਰੀ ਤਲਾਸ਼ੀ ਚੋਰਾਂ ਨੇ ਬਈ, ਕਰੀ ਤਲਾਸ਼ੀ ਚੋਰਾਂ ਨੇ। ਰਾਜ ਲੈਣ ਦੀਆਂ ਕਰੇ ਸਕੀਮਾਂ, ਰਾਜ ਲੈਣ ਦੀਆਂ ਕਰੇ ਸਕੀਮਾਂ, ਇਹਨੂੰ ਦੇਸ਼ ਨਿਕਾਲਾ ਦਿਓ, ਇਹਦੇ ਦੇਸ਼ ਚੋਂ ਕੱਢੋ ਇਸ ਨੂੰ, ਮਾਲ ਜਾਂ ਥੋੜਾ ਬਾਹਲਾ ਦਿਓ। ਲਿਖ ਕੇ ਦੇ ਤਾ ਰਾਜ ਕਿਸੇ ਨੂੰ, ਲਿਖ ਕੇ ਦੇ ਤਾ ਰਾਜ ਕਿਸੇ ਨੂੰ, ਆਕੂ ਟਕੇ ਬਟੋਰਾਂ ਨੇ, ਤੱਕੋ ਜੋਰੀ ਮਹਾਰਾਣੀ ਦੀ। ਕਰੀ ਤਲਾਸ਼ੀ ਚੋਰਾਂ ਨੇ ਬਈ, ਕਰੀ ਤਲਾਸ਼ੀ ਚੋਰਾਂ ਨੇ। ਬਨਾਰਸ ਤੋਂ ਉਲਨਾਰ ਦੇ ਵੱਲੀ ਚਾਲੀ ਪਾਤੀ ਰਾਣੀ ਦੀ। ਕੱਲ ਸੀ ਜਿਹੜੀ ਰਾਜ ਦੀ ਵਾਰਸ, ਅੱਜ ਵਿਰੋਧੀ ਜਾਣੀ ਦੀ। ਜੋ ਮਰਨੇ ਲਈ ਤਿਆਰ ਖੜੇ ਸੀ, ਦਿਨ ਬਦਲਾ ਤੇ ਮੋਰਾਂ ਨੇ, ਤੱਕੋ ਜੋਰੀ ਮਹਾਰਾਣੀ ਦੀ। ਕਰੀ ਤਲਾਸ਼ੀ ਚੋਰਾਂ ਨੇ ਬਈ, ਕਰੀ ਤਲਾਸ਼ੀ ਚੋਰਾਂ ਨੇ ਬਈ।